ਮੇਰਾ ਨਾਮ ਪਲਵਿੰਦਰ ਕੋਹਰਾ ਹਾਂਜੀ ਪਿੰਡ ਮੇਰਾ ਪਿੰਡ ਮੇਰਾ ਜਹਾਂਗੀਰ ਹਾਂਜੀ ਕੀ ਅਸੀਂ ਤੇ ਦੋ ਦੋ ਤਿੰਨ ਮਹੀਨੇ ਹੋ ਗਏ ਆ ਸਾਡੀ ਲੜਾਈ ਹੋਈ ਨੂੰ ਤੇ ਸਾਡੇ ਘਰ ਦੇ ਪਰਿਵਾਰ ਨਾਲ ਹੀ ਲੜਾਈ ਸੀ ਹਾਂਜੀ ਤੇ ਇੱਕ ਜਾਨੇ ਜਿਹੜਾ ਵਾ ਉਹਦਾ ਨਾਮ ਪਰਚੇ 'ਚ ਮਲਕੀ ਪੈ ਗਿਆ ਏ ਤੇ ਦੂਜੇ ਜਾਨੇ ਦਾ ਨਾਮ ਜਿਹੜਾ ਉਹ ਨਹੀਂ ਪਰਚੇ 'ਚ ਆ ਉਹ ਅਸੀਂ ਵੀ ਵੀ 6 ਤੇ ਅਸੀਂ ਉਹਨਾਂ ਦਾ ਮਲਕੀ ਨਾਮ ਜਿਹੜਾ ਪੁਆਇਆ ਏ ਪਰਚੇ ਦੇ ਵਿੱਚ ਤੇ ਉਹ ਮਲਕੀ ਅਜੇ ਤੱਕ ਉਹਦੀ ਕੋਈ ਰੈਸਟ ਨਹੀਂ ਪਈ ਹੈਗੀ ਤੇ ਮੈਂ ਪ੍ਰਸ਼ਾਸਨ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਪ੍ਰਸ਼ਾਸਨ ਨੂੰ ਮੈਂ ਕਿਹਾ ਵੀ ਉਹ ਦਿਨ ਮੈਂ ਗਈ ਸੋਇਆ ਚੌਂਕੀ ਜਿਸ ਦਿਨ ਮੈਨੂੰ ਧਮਕੀਆਂ ਮਿ}{\text{ਦਤੀਆਂ ਮੈਂ ਉੱਥੇ ਗਈ ਵੀ ਉਹਨਾਂ ਨੇ ਮੈਂ ਕਿਹਾ ਕਿ ਮੇਰੀ ਮਲਕੀ ਦਰਖਾਸਤ ਲਿਖੋ ਮੈਨੂੰ ਇਦਾਂ ਧਮਕੀਆਂ ਦੇਣ ਦੇ ਆ ਪਰ ਉਹਨਾਂ ਨੇ ਮੇਰੀ ਦਰਖਾਸਤ ਵੀ ਨਹੀਂ ਲਿਖੀ ਕੀ ਸਮਝਦੇ ਹੋ ਜੀ ਪ੍ਰੈਸ਼ਰ ਹੈ ਕੋ ਪੋਲੀਟਿਕਲ ਪ੍ਰੈਸ਼ਰ ਹੈ ਜਿਹਦੇ ਕਰਕੇ ਤਾਂ ਹਾਂਜੀ ਅਗਰ ਤੁਹਾਡਾ ਮਸਲਾ ਲੈਣਾ ਹੈ ਤਾਂ ਅਗਲਾ ਰਸਤਾ ਕੀ ਹੈ ਅਗਲਾ ਸੇ ਆਪਾਂ ਇਹੋ ਹੀ ਹੋਊਗਾ ਕਿ ਮੈਂ ਐਸਐਸਪੀ ਦਫਤਰ ਜਾ ਕੇ ਆਪਣੀਆਂ ਬੱਚੀਆਂ ਲੈ ਕੇ ਬੈਠੂਗੀ ਕਿਉਂਕਿ ਮੈਨੂੰ ਖਤਰਾ ਹੈ ਇਹਨਾਂ ਦਾ ਸਾਰਿਆਂ ਨੂੰ ਜੈ ਵਾਲਮੀਕੀ ਜੀ ਜੈ ਭੀਮ ਜੈ ਸਭਿਦਾਨ ਜਿੱਦਾਂ ਕਿ ਇਸ ਭੈਣ ਜਿਹੜੀ ਸਾਡੀ ਪਲਵਿੰਦਰ ਕੋਰ ਆ ਜਿਨ੍ਹਾਂ ਦੇ ਕਹਿਣ ਦੇ ਮਤਾਬਕ ਵੀ ਜਿਨ੍ਹਾਂ ਦੋਸ਼ੀਆਂ ਨੇ ਘਰ ਦੇ ਵਿੱਚ ਹਮਲਾ ਕੀਤਾ ਸੀਗਾ ਤੇ ਇੱਕ ਦੋਸ਼ੀ ਨੂੰ ਬਾਹਰ ਕੀਤਾ ਸੀਗਾ ਇਹਨਾਂ ਨੇ ਪਰਚੇ 'ਚ ਨਾਮ ਨਹੀਂ ਦਰਜ ਕੀਤਾ ਸੀਗਾ ਉਹ ਸੀ ਨਾਮ ਤਾਂ ਪਵਾ ਦਿੱਤਾ ਪਰ ਉਸ ਦੋਸ਼ੀ ਦਾ ਜਿਹੜਾ ਪਰਿਵਾਰ ਆ ਪਲਵਿੰਦਰ ਕੋਰ ਦੇ ਕਹਿਣ ਦੇ ਉੱਤੇ ਕਿ ਮੈਨੂੰ ਧਮਕੀਆਂ ਵੀ ਦਿੰਦੇ ਆ ਤਾਂ ਫਿਰ ਬਾਅਦ ਵਿੱਚ ਜਾ ਕੇ ਇਹਨਾਂ ਨੇ ਸੋਈਆਂ ਚੌਂਕੀ ਗਏ ਵੀ ਆ ਕਿ ਮੇਰੀ ਕੰਪਲੇਂਟ ਜਿਹੜੀ ਉਹ ਦਰਜ ਕੀਤੀ ਜਾਵੇ ਕਿਉਂਕਿ ਮੈਨੂੰ ਇੱਕ ਧਮਕੀ ਵੀ ਮਿਲਦੀ ਪਈ ਆ ਕਿ ਰਾਜੀਨਾਵਾ ਕਰ ਨਹੀਂ ਤਾਂ ਅਸੀਂ ਤੈਨੂੰ ਮਾਰ ਦੇਵਾਂਗੇ ਪਰ ਪ੍ਰਸ਼ਾਸਨ ਦੀ ਐਡੀ ਕਿਹਨੇ ਕਮੀ ਆ ਕਿ ਸੋਈਆਂ ਚੌਂਕੀ ਇੰਚਾਰਜ ਨੇ ਇਸ ਭੈਣ ਦੀ ਜਿਹੜੀ ਆ ਕਿ ਕੰਪਲੇਂਟ ਨਹੀਂ ਲਿਖੀ ਪਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦਿੰਨੇ ਆ ਕਿ ਅਗਰ ਇਹ ਦੋਸ਼ੀ ਦੇ ਉੱਤੇ ਜਿਹੜੀ ਮੈਨੂੰ ਦੋਸ਼ੀ ਦੇ ਅਰੇਸਟ ਨਹੀਂ ਪਾਈ ਤੇ ਅਸੀਂ ਜਿਹੜਾ ਕਿ ਵਿਧਾਤੀ ਐਸਐਸਪੀ ਸਾਹਮਣੇ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਦੂਜਾ ਇਸ ਭੈਣ ਨੂੰ ਜਿਹੜੇ ਧਮਕੀਆਂ ਦਿੰਦੇ ਆ ਉਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਇਸ ਭੈਣ ਨੂੰ ਜਿਹੜਾ ਇਨਸਾਫ ਦਵਾਉਣ ਦੀ ਬਹੁਤ ਜ਼ਰੂਰੀ ਹੈ ਕਿਉਂਕਿ ਘਰ ਆਣ ਕੇ ਕਿਸੇ ਧੀ ਭੈਣ ਦੇ ਨਾਲ ਇੱਜਤੇ ਦੇ ਨਾਲ ਖੇਡੇ ਆ ਤੇ ਪ੍ਰਸ਼ਾਸਨ ਦੀ ਨਿਗਾਹ ਦੇ ਸਾਹਮਣੇ ਉਹ ਸ਼ਰਿਆਮ ਦੋਸ਼ੀ ਘੁੰਮਦਾ ਪਿਆ ਵਾ ਤੇ ਲੱਗਦਾ ਪਿਆ ਉਹ ਕਿ ਪੋਲੀਟਿਕਲ ਜਿਆਦਾ ਹੀ ਦਬਾਅ ਦੇ ਵਿੱਚ ਪ੍ਰਸ਼ਾਸਨ ਘੁੰਮਦੀ ਪਈ ਹੈ ਕਿ ਜਿਹੜਾ ਉਹ ਦਿਨ ਉਹਦੇ ਵੱਲ ਹਲੇ ਤੱਕ ਉਹਦੀ ਰੈਸਟ ਨਹੀਂ ਪਈ ਇੰਨਾ ਕਹਿੰਦੀ ਹੋਈ ਜੈ ਭੀਮ ਜੈ ਸਭਿਧਾਨ ਮੇਰਾ ਨਾਮ ਹੈ ਅਜੇਗ ਲਿਆਣਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜਿਹੜੀ ਬਲਵਿੰਦਰ ਭੈਣ ਆਈ ਹੈ ਸਾਡੇ ਕੋਲ ਆਪਣੇ ਕੀ ਮਸਲ ਜਿਹੜਾ ਉਹਦਾ ਮਸਲਾ ਸੀ ਉਹਦੇ ਘਰ ਚਾਰ ਪੰਜ ਜਣੇ ਕਈ ਹੀ ਤੇ ਉਹਦੇ ਵਿੱਚ ਉਹ ਕਈਆਂ ਦੇ ਮਲਕ ਪਰਚਾ ਕੱਟਿਆ ਗਿਆ ਤੇ ਜਿਹੜੇ ਦੂਜੇ ਜਿਹੜੇ ਉਹਨੂੰ ਕਿਰੋਂ ਗਿਫਤਾਰ ਨਹੀਂ ਕੀਤਾ ਗਿਆ ਤੇ ਜਿਹੜੀ ਧਮਕੀਆਂ ਉਹਨਾਂ ਨੂੰ ਤੇ ਉਹਨੂੰ ਇੱਕ ਧਮਕੀਆਂ ਦੇ ਰਹੇ ਸੀ ਕਿ ਬਾਹਰ ਨਿਕਲਾਂਗੇ ਤਾਂ ਤੈਨੂੰ ਗੋਲੀ ਮਾਰ ਦਾਂਗੇ ਉਹਦੇ ਪਰਿਵਾਰ ਚੋਂ ਹੀ ਉਹ ਤੇ ਆਪਾਂ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹਾਂ ਅਸੀਂ ਉਹ ਉਸ ਭੈਣ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ ਪ੍ਰਸ਼ਾਸਨ ਨੂੰ ਕੀ ਕਹਾਂ ਜਾਂਗੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੱਥ ਜੋੜ ਕੇ ਕਿ ਇਹਨੂੰ ਗਿਫਤਾਰ ਕੀਤਾ ਜਾਵੇ ਨਹੀਂ ਤੇ ਅਸੀਂ ਉਹ ਭੈਣ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ ਤੇ ਨਾਲ ਉਥੇ ਐਸਐਸਪੀ ਦਾ ਅਫੀਸਰ ਕਰੋ ਕਰਨ ਪਹਿਲਾਂ ਤਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ ਜੈ ਪੀਨ ਜੈ ਸਭਿਦਾਨ ਜਿਸ ਤਰ੍ਹਾਂ ਕਿ ਪੰਜਵੇਂ ਮਹੀਨੇ ਵੀ ਜਿਹੜਾ ਇਸ ਭੈਣ ਦੇ ਨਾਲ ਅਸੀਂ ਜਥੇਬੰਦੀ ਦੀ ਸਾਡੇ ਜ਼ਿਲ੍ਹਾ ਪ੍ਰਧਾਨਮੀ ਆ ਤੇ ਇਹਨਾਂ ਦੇ ਘਰ ਦੋਸ਼ੀਆਂ ਨੇ ਜਿਹੜਾ ਜਬਰਨ ਦਾਖਲ ਹੋ ਕੇ ਇਹਨਾਂ ਤੇ ਹਮਲਾ ਕੀਤਾ ਇਹਨਾਂ ਦੇ ਜਿਹੜੇ ਬੱਚਿਆਂ ਦੇ ਸਾਹਮਣੇ ਇਹਨਾਂ ਦਾ ਮਾਰਕਟਾਈ ਕੀਤੀ ਛੇੜਖਾਨੀ ਵੀ ਕੀਤੀ ਤੇ ਜਿਹੜਾ ਕਿ ਅਸੀਂ ਬੜੀ ਮੁਸ਼ਕਲ ਨਾਲ ਜਿਹੜਾ ਪਰਚਾ ਦਰਜ ਕਰਵਾਇਆ ਪਰ ਇਹਨਾਂ ਨੇ ਦੋ ਜਣੇ ਦੇ ਨਾਮ ਲਗਾਏ ਸੀ ਤੇ ਇੱਕ ਦੋਸ਼ੀ ਦਾ ਜਿਹੜਾ ਨਾਮ ਹੀ ਪੁਲਿਸ ਨੇ ਕੱਢਤਾ ਸੀ ਤੇ ਆ 26 ਨੂੰ ਜਿਹੜਾ ਉਸ ਦੋਸ਼ੀ ਦਾ ਨਾਮ ਜਿਹੜਾ ਫੇਰ ਦਰਜ ਕਰਵਾਇਆ ਗਿਆ ਹੈ ਪਰ 20 ਤਰੀਕ ਤੋਂ ਅੱਜ ਦੀ ਡੇਟ ਤੁਸੀਂ ਦੇਖ ਲਓ ਹਲੇ ਤੱਕ ਵੀ ਪੁਲੀ ਪ੍ਰਸ਼ਾਸਨ ਨੇ ਉਸ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਤੇ ਚੇਤਾਵਨੀ ਵੀ ਦਿੰਦੇ ਹਾਂ ਕਿ ਅਗਰ ਪੁਲਿਸ ਆਪਣਾ ਵਰਗਯਾੜਾ ਸਹਿਯੋਗੀ ਨਾ ਨਹੀਂ ਕਰੇਗੀ ਤੇ ਸਾਨੂੰ ਮਜਬੂਰ ਹੋ ਕੇ 바ਵਾ ਸਾਹਿਬ ਵੀ ਮਰੋ ਅੰਬੇਡਕਰ ਜੀ ਦਾ ਜਿਹੜਾ ਆਰਟੀਕਲ 19 ਦੇ ਅਧਿਕਾਰ ਦਿੰਦਾ ਆ ਅਸੀਂ ਇਸ ਭੈਣ ਨੂੰ ਇਨਸਾਫ਼ ਦਵਾਨ ਵਾਸਤੇ ਉਸ ਅਧਿਕਾਰ ਦੀ ਵਰਤੋਂ ਕਰਾਂਗੇ ਤੇ ਇਸ ਭੈਣ ਨੇ ਕਿਹਾ ਹੈ ਕਿ ਆਪਣੇ ਬੱਚਿਆਂ ਦੇ ਨਾਲ ਜਿਹੜਾ ਕਿ ਧਰਨੇ ਪ੍ਰਦਰਸ਼ਨ ਤੇ ਬੈਠੇਗੀ ਤੇ ਅਸੀਂ ਆਪਣੀ ਮੋਰਚੇ ਵੱਲੋਂ ਟੀਮ ਵੱਲੋਂ ਇਹਨੂੰ ਪੂਰਾ ਵਿਸ਼ਵਾਸ ਜਨੈਗਾ ਕਿ ਜਿੰਨੀ ਦੇਰ ਤੱਕ ਦੋਸ਼ੀ ਦੀ ਜਿਹੜੀ ਗ੍ਰਿਫਤਾਰੀ ਨਹੀਂ ਹੋਏਗੀ ਉਸ ਦੇ ਨਾਲ ਭਾਰਤੀ ਮਨੁੱਖੀ ਮੁਕਤੀ ਮੋਰਚੇ ਦੀ ਪੂਰੀ ਟੀਮ ਉਸੇ ਟਾਈਮ ਤੱਕ ਬੈਠੀ ਰਹੇਗੀ ਤੇਸੀ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਕਿ ਅਗਰ ਤੁਸੀਂ ਆਪਣਾ ਕੰਮ ਸਹੀ ਤਰੀਕੇ ਨਾਲ ਕਰਦੇ ਤੇ ਇਸ ਤਰ੍ਹਾਂ ਦੀਆਂ ਧਰਨੇ ਦੀ ਕੋਲਾ ਸਾਨੂੰ ਨਾ ਦੇਣੀਆਂ ਭੈਣ ਤੇ ਆਪਣੇ ਜਿਹੜੇ ਨਿਜਲੇ ਅਧਿਕਾਰੀ ਨੇ ਜਿਹੜੇ ਡਿਪਾਰਟਮੈਂਟ ਦੇ ਉਹਨਾਂ ਨੂੰ ਵੀ ਥੋੜੀ ਥੋੜੀ ਚੇਤਾਵਨੀ ਦਿਓ ਕਿ ਇਹ ਆਪਣਾ ਵਰਕ ਜਿਹੜਾ ਸਹੀ ਤਰੀਕੇ ਨਾਲ ਕਰਨਾ ਜੈ ਭੀਮ ਜੈ ਸਵਿਧਾਨ